ਹਾਲ ਆ ਬਈ ਸਾਰੇ ਭਰਾਵਾਂ ਦਾ? ਆਪਾਂ ਯਾਰ ਖੁੱਡਾ ਖੋਲਤਾ ਸੀਗਾ, ਬਾਹਰ ਹਵਾ 'ਚ ਆਪਾਂ ਬੈਠੇ ਹਾਂ, ਵਧੀਆ ਠੰਡੀ ਠੰਡੀ ਹਵਾ ਚੱਲੀ ਜਾਂਦੀ ਆ। ਠੀਕ ਹੈ, ਆਹ ਦੇਖੋ ਪੱਤੇ ਕਿਵੇਂ ਹਿੱਲੀ ਜਾਂਦੀ ਆ। ਇੱਕ ਖੁੱਡਾ ਖੋਲਤਾ, ਬਸ ਹੋ ਗਏ 6 ਵਜੇ ਦਾ ਖੁੱਲਿਆ, 6:30 ਹੋ ਗਏ, ਅੱਧਾ ਘੰਟਾ ਹੋ ਗਿਆ ਆਪਾਂ ਨੂੰ ਵੀ ਬਾਹਰ ਬੈਠੇ ਨੂੰ ਇਹਨਾਂ ਕੋਲ ਹਵਾ 'ਚ। ਤੇ ਬਸ ਇਹਨਾਂ ਨੂੰ ਕਰਦੇ ਆ ਬੰਦ ਤੇ ਆਹ ਦੋ ਖੁੱਡੇ ਖੋਲ ਦਿੰਦੇ ਆ, ਇਹਨਾਂ ਹਵਾ ਲਵਾ ਦਿੰਦੇ ਆ 7 ਵਜੇ ਤੱਕ। ਬਾਅਦ 'ਚ ਫਿਰ ਉਹ ਕਰਦਾ ਖੁੱਡਾ ਖੋਲ ਦਾਂਗੇ। ਠੀਕ ਹੈ, ਦਾਣੇ ਵਗੈਰਾ ਮਾੜਾ ਮੋਟਾ ਉੱਥੇ ਖਿਲਰੇ ਹੋਣਗੇ, ਉਹ ਖਾ ਲਏ ਉਹਨਾਂ ਨੇ, ਚੋਲੇ ਲਾਲ ਗੁੱਡ ਰੰਗਿਆ ਜਾਣੇ ਆਪਣੇ ਨੇ। ਤੇ ਵਿੱਚ ਜੋੜੀਆਂ ਨੇ ਆਂਡੇ ਵੀ ਲਾ ਲਏ ਇਹ 'ਚ, ਦੋ ਦੋ ਜੋੜੀਆਂ ਆਂਡੇ ਲਾਈ ਬੈਠੀਆਂ। ਤੇ ਅੱਗੇ ਦੇਖਦੇ ਹਾਂ ਬਾਈ, ਹਵਾ ਬੜੀ ਤੇਜ਼ ਹੈ। ਵੈਸੇ ਅੱਜ ਸਲਾਹ ਸੀ ਬੱਚੇ ਉਡਾਉਣ ਦੀ, ਬਾਜੀ ਵਾਲੇ ਕਬੂਤਰ ਕੱਢਣ ਦੀ, ਪਰ ਯਾਰ ਆਪਾਂ ਕਦੋਂ ਹੁਣ ਆਪਣੇ ਕੋਲ 8 ਬੱਚੇ ਹੀ ਰਹਿ ਗਏ ਯਾਰ। ਉਹ 8 ਬੱਚੇ ਤਾਂ ਆਪਾਂ ਗਜਾਉਣੀ, ਕੋਈ ਮਰਜ਼ੀ ਹੋ ਜੇ ਘਰੇ ਯਾਰ। ਕਦੋਂ ਆਪਣੇ ਤਿੰਨ ਬੱਚੇ ਭੱਜ ਗਏ, ਤਿੰਨ ਹੀ ਬਸ ਐ ਲਾ ਲਓ ਬਾ। ਇੱਕ ਤਾਂ ਬਾਈ ਆਪਣਾ ਛੋਟੇ ਮਾਨਸਾ ਦਾ, ਉਹਦੇ ਕਬੂਤਰ ਦਾ ਬੱਚਾ ਭੱਜਿਆ ਕੱਲ੍ਹ, ਦੋ ਪਹਿਲਾਂ ਭੱਜ ਗਏ। ਉਹਨਾਂ 'ਚ ਇੱਕ ਬਾਈ ਬੱਲੂ ਵਾਲਿਆਂ 'ਚੋਂ ਬੱਚਾ ਹਿੱਲ ਗਿਆ ਘਰੋਂ, ਆਇਆ ਸੀ ਕੱਲ੍ਹ ਯਾਰ ਘਰੇ, ਢਾਂਗਾ ਵੀ ਛਾਲਿਆ ਸੀ ਤੇ ਬਾਅਦ 'ਚ ਫੇਰ ਹਿੱਲ ਗਿਆ ਯਾਰ, ਕਿਸੇ ਨੇ ਇੱਧਰ ਫੜ ਲਿਆ ਗੁਰਦੁਆਰੇ ਕੋਲ, ਕੋਈ ਚੱਕਰ ਨਹੀਂ। ਜੇ ਉਹਦੇ ਵਾਧਾ ਹੁੰਦਾ ਹੋਏ ਘਰੇ ਆਪਣੇ ਕਬੂਤਰ ਫੜ ਕੇ ਤੇ ਚਲੋ ਉਹ ਵੀ ਕੋਈ ਚੱਕਰ ਨਹੀਂ। ਇੱਕ ਆਪਣਾ ਘਰੋਂ ਹਿੱਲ ਗਿਆ ਸੀ, ਗੁਲਾਬੀ ਪੋਟਾ, ਗੁਲਾਬੀ ਢਿੱਡ, ਗੁਲਾਬੀ ਪਿੱਠ ਤੇ ਦੋਨੇ ਪੱਲਿਆਂ ਦੀ ਅੱਧੀਆਂ ਝਾਲਰਾਂ, ਠੀਕ ਹੈ ਬਾਈ, ਸੱਤ ਸੱਤ ਝਾਲਰਾਂ ਵਿੱਚੋਂ ਬਈ, ਸੱਤ ਸੱਤ ਕੰਨੀਆਂ ਝਾਲਰਾਂ ਦੀਆਂ। ਤੇ ਬਸ ਇੱਕ ਬੱਚਾ ਉਹ ਹਿੱਲਿਆ ਆਪਣਾ ਖੱਟੀਆਂ ਦਾ, ਉਹਦੇ ਪੈਰਾਂ ਤੇ ਬਾਹਲੀਆਂ ਫੁੰਸੀਆਂ ਬਈ, ਲਓ ਕੱਦ ਕਾਠ ਦਾ ਬਾਹਲਾ ਲੰਮਾ ਉਹ। ਠੀਕ ਹੈ, ਤਿੰਨ ਬੱਚੇ ਹਿੱਲ ਗਏ 11 ਚੋਂ, 8 ਬੱਚੇ ਰਹਿ ਗਏ ਆਪਣੇ ਕੋਲ। 8 'ਚ ਆਪਣੇ ਲਾ ਲਓ ਤਿੰਨ ਕੁ ਬੱਚਿਆਂ ਦੀ ਤਾਂ ਉਡਾਈਆਂ ਹੋ ਗਈਆਂ ਘਰੇ, ਪੰਜ ਬੱਚੇ ਰਹਿ ਗਏ, ਆਪਾਂ ਉਹ ਵੀ ਗਜਾ ਲੈਣੇ ਅੱਜ ਹੌਲੀ ਹੌਲੀ। ਠੀਕ ਹੈ, ਡੱਬਾ ਲਾਲ ਦੋ ਉਹ ਰਹਿੰਦੇ ਆ ਤੇ ਇਹ ਬੱਲੂ ਮੋੜ ਵਾਲੇ ਕਬੂਤਰ ਦਾ ਇੱਕ ਬੱਚਾ ਗਿੱਝ ਗਿਆ ਤੇ ਦੋ ਗਿੱਝ ਗਏ ਆਪਣੇ ਉਹਦੇ ਵੱਡੇ ਦੇ ਗਿੱਝ ਗਏ, ਮੋਢੇ ਵਾਲੇ ਦੇ, ਤਿੰਨ ਬੱਚੇ ਗਿੱਝ ਗਏ ਤੇ ਦੂਜੇ ਆਪਣੇ ਗਜਾਉਣ ਵਾਲੇ ਆ, ਦੂਜੇ ਵੀ ਅੱਜ ਗਜਾਉਣੇ ਆ। ਤੇ ਇਹਨਾਂ ਨੂੰ ਕਰਦੇ ਹੁਣ ਆਪਾਂ ਬੰਦ ਤੇ ਫਿਰ ਚੱਲਦੇ ਆ ਕੋਠੇ ਤੇ ਦੂਜੇ ਖੁੱਡੇ ਖੋਲ ਕੇ ਯਾਰ। ਤੇ ਜਿਹੜੇ ਉਡਾਉਣ ਵਾਲੇ ਆ ਉਹਨਾਂ ਨੂੰ ਉਡਾਉਣੇ ਆ। ਰਾਤ ਮੇਰੇ ਸਾਹ 'ਚ ਦਾਣਾ ਚੱਕਣਾ ਮੈਂ ਭੁੱਲ ਗਿਆ ਯਾਰ ਉਤਲੇ ਖੁੱਡੇ 'ਚ, ਮੈਂ ਕਿਹਾ ਰੱਜੀ ਬੈਠੇ ਹੋਣਗੇ, ਕੋਈ ਚੱਕਰ ਨਹੀਂ, ਉਹਨੂੰ ਬਿਠਾ ਦਿੰਦੇ ਆ ਉੱਤੇ ਯਾਰ, ਉਹਨਾਂ ਨੂੰ ਵੀ ਉਡਾ ਦਿੰਦੇ ਆ। ਹਜੇ ਮੌਸਮ ਵਧੀਆ ਗਾ, ਕਦੋਂ ਠੰਡੀ ਹਵਾ ਜੀ 'ਚ ਤੇ ਇਹ ਧੁੱਪ ਲੱਗੀ ਨਹੀਂ ਚੰਗੀ ਤਰ੍ਹਾਂ ਤੇ ਹਾਜ਼ਮ ਵਗੈਰਾ ਕਰ ਲੈਣਗੇ ਆਪਦਾ ਉੱਡ ਕੇ ਜਾਨਵਰ। ਕਦੋਂ ਪੱਠੀ ਕੱਢਣੇ ਹਾਲੇ ਤਾਂ ਆਪਾਂ। ਬਸ ਅੱਜ ਹੋ ਗਈ ਤਰੀਕ ਯਾਰ ਮੇਰੇ ਹਿਸਾਬ 'ਚ 22 23 ਹੋ ਵੱਧ ਤੋਂ ਵੱਧ ਤਰੀਕ ਅੱਜ 23 ਹੋ ਗਈ। ਬਸ 2 ਦਿਨਾਂ ਤੱਕ, 2 ਦਿਨਾਂ ਦੇ ਵਿੱਚ ਬੱਚੇ ਗਜਾ ਲੈਂਦੇ ਆ। 26 ਤਰੀਕ ਤੋਂ ਲੱਗ ਜਾਏ ਕੱਢਣ, 26 ਤੋਂ ਵੀ ਕੱਢੇ ਯਾਰ, 5 ਦਿਨ ਆਹ ਹੋ ਜਾਣਗੇ ਮਹੀਨੇ ਦੇ ਤੇ 15 ਦਿਨ ਅਗਲੇ ਦੇ, 20 ਮਤਲਬ 15 ਕੁ ਦਿਨ ਘਰੇ ਉਡਾਈਆਂ ਕਰਾ ਕੇ ਫਿਰ ਬੰਦੀਆਂ ਦੇ ਕਰਕੇ ਫਿਰ ਪਾਣੀ ਤੇ ਲਾ ਦਾਂਗੇ ਯਾਰ ਕਬੂਤਰ, ਪਾਣੀ ਵਾਲੇ ਕਰ ਦਾਂਗੇ।
ਕੱਲ੍ਹ ਇੱਕ ਆਪਣੇ ਕਬੂਤਰੀ ਨੇ ਆਂਡਾ ਵੀ ਭੰਨ ਲਿਆ, ਇੱਕ ਜੋੜਾ ਇੱਧਰ ਕਰਤਾ ਆਪਾਂ, ਠੀਕ ਹੈ। ਆਪਣਾ ਮੋਜਾ ਆ, ਮੋਜੀ ਕਬੂਤਰੀ ਦਾ ਟੀਰ ਕਬੂਤਰ, ਠੀਕ ਹੈ। ਇਹ ਆਹ ਖੁੱਡੇ 'ਚ ਹੀ ਕਰਤੇ ਆਪਾਂ, ਇਹ ਬਾਈ ਵਾਲਾ ਬਲੱਡ ਹੀ ਹੈ ਬਸ। ਉਹ ਆਪਾਂ ਇੱਕ ਕਬੂਤਰ ਉੱਧਰਲਿਆਂ 'ਚ ਕਰਤਾ, ਕਾਣੇ ਵਾਲੇ ਬਲੱਡ 'ਚ ਦੋ ਜੋੜੀਆਂ ਆਹ ਖੁੱਡੇ 'ਚੋਂ, ਠੀਕ ਹੈ। ਇੱਧਰ ਵੀ ਬਸ ਟੋਕਰੀਆਂ ਵਗੈਰਾ ਰਾਤ ਦੇ ਯਾਰ, ਇਹਨਾਂ ਦੇ ਆਂਡੇ ਲਹਾਉਣੇ ਹੁਣ ਬਸ, ਜਿਹੜੇ ਜਿੰਨਾ ਟਾਈਮ ਟੁੱਟ ਰਹਿਣੀ ਰਹਿ ਲਏ, ਹੁਣ ਹੋਰ ਨਹੀਂ ਆਪਾਂ ਉਹ ਕਰਦੇ। ਇੱਧਰ ਵੀ ਹੁਣ ਜੋੜੀ ਆ ਸਾਰੀ, ਸਾਰੀ ਜੋੜੇ ਇੱਧਰ ਵੀ। ਵਿੱਚ ਹੋਊਗਾ ਇੱਕ ਦੋ ਕਬੂਤਰ ਹੋਣਗੇ ਜਿਹੜੇ ਜੋੜੇ ਨਹੀਂ ਹੋਣਗੇ, ਨਹੀਂ ਤਾਂ ਜੋੜੀ ਆ ਸਾਰੇ ਯਾਰ। ਜਿਵੇਂ ਆਹ ਜੋੜਾ ਲੱਗਿਆ ਪਿਆ ਆਪਣਾ, ਠੀਕ ਆ। ਆਹ ਕਾਲੀ ਚੀਨੀ ਦਾ ਲੱਗਿਆ ਪਿਆ, ਆਹ ਬਾਈ ਵਾਲਾ ਤੇ ਕਾਲਖਾ ਰਲਿਆ ਪਿਆ। ਕਾਲਖੀ ਕਿੱਥੇ ਫਿਰਦੀ ਹੈ? ਉਰੇ ਹੀ ਫਿਰਦੀ ਹੋਊਗੀ ਕਾਲਖੀ ਵੀ, ਉਹ ਪਰਲੀ ਸਾਈਡ ਬੈਠੀ ਹੈ ਜੋੜਾ ਉਹ। ਚੱਲ ਲੋਟ ਆ ਬਈ, ਇੱਧਰ ਵੀ ਕੰਮ ਸੈੱਟ ਹੈ, ਬੱਚੇ ਵਗੈਰਾ ਠੀਕ ਨੇ। ਇੱਕ ਬੱਚਾ ਆਪਣਾ ਯਾਰ ਛੋਟਾ ਜਿਹਾ ਕਿੱਧਰ ਗਿਆ ਓਏ, ਗਿੱਟਕ ਜੀ, ਉਹ ਵੀ ਉਰੀ ਫਿਰਦਾ ਹੋਊਗਾ ਯਾਰ ਉਹਦਾ ਬਰੇ ਵਾਲੇ ਕਬੂਤਰ ਦਾ। ਚਲੋ ਬਾਅਦ ਚੋਂ ਦੇਖਾਂਗੇ ਦੇਣੇ ਜੀ। ਚਲ ਫਿਰਾਂ ਦੋ ਬਾਈ, ਉਹ ਦੋ ਖੁੱਡੇ ਖੋਲ ਦਿੰਦੇ ਆ, ਹਾਂ ਲੱਗਣ ਦੋਨਾਂ ਨੂੰ, ਬਾਅਦ 'ਚ ਇਹਨਾਂ ਨੂੰ ਖੋਲ ਜਾਂਗੇ। ਫਿਰਾਂ ਦੇ ਆਹ ਕਬੂਤਰਾਂ ਨੂੰ ਯਾਰ। ਲੈ ਬਈ ਆਹ ਵੀ ਖੋਲ ਦਿੰਦੇ ਆ, ਇਹ ਵੀ ਫਿਰਦੇ ਰਹਿਣਗੇ ਖੁੱਲੇ। ਇਹ 'ਚ ਵੀ ਆਪਣੇ ਉਹ ਗਾਲੜ ਨੇ, ਆਹ ਕਬੂਤਰ ਅੱਡੇ ਲਹਾ ਲਏ ਕਾਲੀ ਚੀਨੀ ਨਾਲ। ਆਹ ਕਬੂਤਰ ਨੂੰ ਵੀ ਆਪਾਂ ਉਹ 'ਚ ਛੱਡਦੇ ਪਰਲੇ 'ਚ, ਠੀਕ ਹੈ। ਕਬੂਤਰੀ ਕਿਸੇ ਨਾਲ ਰਲ ਜੂ ਆਦਾ ਆਪੇ ਵੀ। ਚੱਲ ਬਈ ਕੋਠੇ ਚੱਲਦੇ ਹੁਣ, ਕੋਠੇ ਕੱਢਦੇ ਆ ਬੱਚੇ ਤੇ ਜਾਲ 'ਚ ਪਾਉਣੇ ਆ, ਤੇ ਜਿਹੜੇ ਉਡਾਉਣ ਵਾਲੇ ਆ ਉਡਾਉਣੇ ਆ। ਕੀ ਹਾਲ ਆ ਬਈ? ਆ ਗਏ ਉੱਤੇ ਵੀ ਆਪਾਂ। ਲੈ ਆ ਛਤਰੀਆਂ ਲਾ ਦਈਏ, ਫੇਰ ਕਬੂਤਰ ਦਿਖਾਉਣੇ ਆ। ਬੱਚੇ ਵਗੈਰਾ ਕੱਢ ਕੇ ਬਾਹਰ ਸਾਰੇ। ਬਈ ਛਤਰੀਆਂ ਵਗੈਰਾ ਲਾ ਲਈਆਂ, ਜਾਲ ਵੀ ਰੱਖ ਲਿਆ, ਉਡਾਉਣ ਵਾਲੇ ਇੱਕ ਉਡਾਉਣੇ ਆ, ਠੀਕ ਹੈ। ਦੂਜਿਆਂ ਨੂੰ ਛਤਰੀ ਤੇ ਕਰਦੇ ਆ ਯਾਰ, ਤੇ ਜਿਹੜੇ ਬੱਚੇ ਆ ਉਹਨਾਂ ਨੂੰ ਇਹ 'ਚ ਪਾਉਣੇ ਆਪਾਂ ਜਾਲ 'ਚ, ਠੀਕ ਆ। ਜਿਵੇਂ ਆਪਣਾ ਬੈਠਾ ਬੱਚਾ, ਇਹਨੂੰ ਵੀ ਫੜ ਲਿਆ ਤੇ ਜਾਲ 'ਚ ਪਾਉਣੇ ਆ ਯਾਰ। ਆਹ ਬਦਾਮਾਂ ਵਾਲੀਆਂ ਕਬੂਤਰੀਆਂ ਨਹੀਂ ਬਿੱਟਾਂ ਬਈ, ਚਾਹੇ ਇਹਨਾਂ ਨੂੰ ਪਾਣੀ ਵਗੈਰਾ ਲਾਉਣ ਵਾਲਾ ਬੱਚਿਆਂ ਨੂੰ ਬਾਅਦ 'ਚੋਂ ਪਾਣੀ ਲਾ ਦਿੰਦੇ ਆ। ਤੇ ਪਹਿਲਾਂ ਇਹਨੂੰ ਕੱਢ ਦਈਏ ਯਾਰ, ਤੇ ਜਾਲ 'ਚ ਪਾ ਕੇ ਫੇਰ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ। ਜਿਹੜੇ ਚਿੱਟੇ ਆ ਸਾਰੇ ਜਾਲ 'ਚ ਪਾ ਦਿੰਦੇ ਆ, ਦੂਜੇ ਆਪਾਂ ਕੱਢ ਦਿੰਦੇ ਆ, ਕੱਢ ਦਿੰਦੇ ਆ, ਉਡਾ ਦਿੰਦੇ ਆ ਬੱਚੇ ਵਗੈਰਾ। ਪੰਜਾਂ ਨੂੰ ਉਡਾ ਦਿੰਦੇ ਆ ਤੇ ਦੂਜੇ 8 ਵਜੇ ਖੁੱਲੇ ਛਾਤੀ ਤੇ ਬਿਠਾ ਦਿੰਦੇ ਆ, ਠੀਕ ਹੈ ਬਈ।
ਲੈ ਬਈ ਬੱਚਾ ਉੱਡ ਗਿਆ ਇੱਕ ਗੁਲਾਬੀ ਟੂਸੇ ਵਾਲਾ ਆਪਣਾ। 4, 5, 6, 7, 7 ਵਜੇ ਤਾਂ ਬੈਠੇ ਆ। ਇਹਨਾਂ ਨੂੰ ਉੱਤੇ ਕਰਦੀ ਹੈ ਯਾਰ, ਉਤਰ ਜਾਂਦੇ ਆ, ਹਵਾ ਬਾਹਲੀ ਚੱਲੀ ਜਾਂਦੀ ਹੈ ਨਾ ਅੱਜ। ਗੁਲਾਬੀ ਟੂਸੇ ਵਾਲਾ ਬੱਚਾ ਉਹ ਫਿਰਦਾ ਆਪਣਾ ਠੱਪੇ ਮਾਰਦਾ ਆਉਂਦਾ। ਇਹਨੂੰ ਵੀ ਤਾਰਦੀ ਹੈ ਯਾਰ। ਵਾਹ ਆ ਗਿਆ। ਬਸ ਉਤਰਿਆ ਯਾਰ, ਇਹ ਬੱਚਾ ਵਧੀਆ ਹੋ ਗਿਆ, ਇਹ ਕਬੂਤਰ ਬਣ ਗਿਆ, ਇਹ ਕਬੂਤਰ ਨਹੀਂ ਕਬੂਤਰੀ ਬਣ ਗਈ। ਆਹ ਫਿਰਦੀ ਆ ਚਿੱਟੀਆਂ ਦੀ ਲਾਲ ਸਿਰੀ, ਟਾਂਗੇ ਤੇ ਆ ਜੂ ਹੁਣ ਯਾਰ, ਆਹ ਪੀ ਹੈ ਟਾਂਗਾ ਛਾਲਾਂ ਦੀ ਲੋੜ ਵੀ ਨਹੀਂ, ਨਸਲੋਂ ਤਾਂ ਐ ਠੀਕ ਹੈ ਇਹ। ਆ ਲਓ ਬਾਈ, ਇੱਕ ਦਾ ਆ ਗਿਆ, ਉਹ ਚਾਰ ਛੱਡੇ ਹੋਏ ਆਪਾਂ, ਠੀਕ ਹੈ। ਤੇ ਆ ਬੱਚੇ ਬਿਠਾ ਦੇ ਇਹ 'ਚ, ਇਹਨਾਂ 'ਚ ਥੋੜ੍ਹਿਆਂ ਨੂੰ ਆਪਾਂ ਫੀਡ ਜੀ ਦੇ ਦਿੰਦੇ ਹਾਂ। ਉਹ ਕਿਹੜੇ ਫੇਰ ਉੱਡ ਗਿਆ ਬਈ ਛਤਰੀ ਤੋਂ, ਉਹੀ ਲਾਲ ਸਿਰਾ ਜਿਹਾ ਆ ਆਉਂਦਾ। ਸੱਜੇ ਪੱਲੇ ਦਾ ਗੁਲਾਬੀ ਟੁੱਸਾ ਇਹਦਾ। ਇੱਕ ਕੱਲ੍ਹ ਨਹੀਂ ਮੁੜਿਆ ਆਪਣਾ, ਦੋ ਪਹਿਲਾਂ ਭੱਜ ਗਏ ਹਨੇਰੀ ਨੇ ਚੱਕ ਤੇ ਘਰੋਂ, 3 ਵਜੇ ਭੱਜ ਗਏ ਵੀ 11 ਚੋਂ 8 ਵਜੇ ਬੈਠੇ ਆ, ਗਿੱਜ ਜਾਣ ਯਾਰ ਬਸ, ਪਰਮਾਤਮਾ ਦੀ ਮਿਹਰ ਨਾਲ ਬਹੁਤ ਹੈ। ਹੁਣ ਆਹ ਬੱਚੇ ਦੇਖ ਲਓ, ਆਹ ਹਜੇ ਛੋਟੇ ਯਾਰ, ਇਹਨਾਂ ਨੂੰ ਕਰਦੇ ਯਾਰ ਛੋਲੇ ਖਵਾਇਆ ਕਰਾਂਗੇ ਤੇ ਕਣਕ ਭਿਉਂਤੀ ਹੋਈ ਖਵਾ ਦਿਆ ਕਰਾਂਗੇ ਯਾਰ। ਇਹ ਹੈਗੇ 3, 5, 3, 4, 5, 6, 7, 8, 9, 10, 11, 11 ਬੱਚੇ ਆ ਸੀ ਤੇ ਥੋੜ੍ਹੇ ਥੱਲੇ ਆ ਯਾਰ, ਅੰਦਰ ਬੈਠੇ ਖੁੱਡੇ 'ਚ। ਆਹ ਚੜੀ ਜਾਂਦਾ ਬਾਈ ਬੱਚਾ, ਹੁਣ ਤਾਰ ਲਈ ਯਾਰ, ਬਹੁਤ ਹੈ ਬਾਹਲਾ ਉੱਡੇ, ਉਹ ਦੂਜੇ ਕਬੂਤਰ ਨਾਲ ਚੜ ਗਿਆ ਯਾਰ। ਲੈ ਬਈ ਉਹਨੂੰ ਤਾਰ ਲਈ ਯਾਰ, ਉਹ ਲੱਗ ਗਿਆ ਉਹਨਾਂ 'ਚ ਤਾਂ, ਵੱਡਿਆਂ ਨਾਲ ਉੱਡਣ ਲੱਗ ਗਿਆ। ਬਸ ਐ ਆ ਜਾਊਗਾ। ਓਏ ਆ ਵੀ ਨਵਾਂ ਬਈ, ਆ ਵੀ ਨਵਾਂ, ਆ ਵੀ ਨਵਾਂ, ਆਇਆ ਆਇਆ। ਲੈ ਬਈ ਬਣੇ ਇਹਨੂੰ ਵੀ ਤਾਰ ਲਈ, ਇਹਦਾ ਢਿੱਡ ਕੱਛਾ ਨੇ ਯਾਰ, ਠੀਕ ਹੈ। ਆ ਸੀ ਆਇਆ ਆ ਫਿਰਦਾ ਬਈ, ਕਿੱਧਰ ਗਿਆ, ਉਹ ਫਿਰਦਾ।
ਆ ਫਿਰਦਾ ਬਈ, ਉਤਰਿਆ ਆਉਣ ਦੇ ਇਹਨੂੰ ਵੀ। ਆ ਗਿਆ। ਕਾਲੀ ਟੋਰੀ ਜੀ ਇਹਦੀ ਬਈ ਜਮਾਂਦਰੂ, ਠੀਕ ਹੈ। ਇਹਨੂੰ ਵੀ ਤਾਰ ਲਈਏ ਯਾਰ, ਫੇਰ ਦਿਖਾਉਣੇ ਆ। ਤੇ ਉਹ ਟੂਸੇ ਵਾਲਾ ਵੀ ਦਿਖਾ ਦਿੰਦੇ, ਉਹ ਉੱਚਾ ਲੱਗ ਗਿਆ। ਕਿੱਧਰ ਗਿਆ ਢੱਡੀ ਵਾਲਾ? ਆ ਫਿਰਦਾ ਇਹ ਤਾਂ। ਲੈ ਬਈ, ਇਹ ਵੀ ਅੱਜ ਉੱਡ ਗਿਆ, ਆਪੀ ਬਹਿ ਗਿਆ ਇਹ। ਲੈ ਬਈ, ਬਹਿ ਜਾ, ਬਹਿ ਜਾ, ਬਹਿ ਜਾ। ਨਾ ਨਾ ਨਾ, ਛਤਰੀ ਦੀ ਚੱਲ ਬਸ। ਲੈ ਬਈ, ਇੱਕ ਬੱਚਾ ਹੋਰ ਹੋ ਗਿਆ, ਉੱਡ ਕੇ ਬਹਿ ਗਿਆ ਘਰੇ। ਤੇ ਇੱਕ ਲੱਗ ਗਿਆ ਉੱਚਾ ਆਪਣਾ ਉਹਨਾਂ 'ਚ, ਉਹ ਚਾਰ ਹੀ ਨੇ ਯਾਰ। ਬੱਚਾ ਕਿੱਧਰ ਗਿਆ? ਗੁਲਾਬੀ ਟੁੱਸੇ ਵਾਲਾ ਬੱਚਾ ਬਈ ਦਿਖ ਨਹੀਂ ਰਿਹਾ। ਕਹਿੰਦੇ ਹਵਾ ਚੱਲੀ ਜਾਂਦੀ ਹੈ ਨਾ ਯਾਰ, ਟਲ ਨਾ ਜਾਏ, ਹੋਰ ਕੋਈ ਚੱਕਰ ਨਹੀਂ। ਬਟ ਊਂ ਘਰੇ ਉੱਡਦਾ ਗਾ, ਅੱਜ ਉੱਡਿਆ ਬੜਾ ਥੋੜ੍ਹਾ ਜਿਹਾ ਉੱਚਾ। ਚੱਲ ਮਾਰਦੇ ਨੀ ਗਾ ਬਈ, ਤਾਰਦੇ ਉਹਨੂੰ ਵੀ। ਆ ਗਿਆ ਬਈ, ਆਇਆ ਆਇਆ, ਆ ਗਿਆ ਬਈ, ਆਇਆ ਪੁੱਤ। ਹਵਾ ਬੜੀ ਤੇਜ਼ ਚੱਲੀ ਜਾਂਦੀ ਬਈ ਯਾਰ, ਬਸ ਬਹਿ ਜੇ ਯਾਰ, ਆਪਾਂ ਨੂੰ ਆਈ ਆ। ਇੱਕ ਹੈ ਨਾ ਯਾਰ, ਥੱਲੇ ਕਬੂਤਰ ਖੁੱਲੇ ਪਿਆ। ਨਾ ਨਾ, ਇੱਧਰ ਆ ਜਾ, ਇੱਧਰ ਆ। ਦੇਖੋ ਥੱਲੇ ਜਾ ਕੇ ਖੁੱਲੇ ਪਈ ਸੀ ਆਪਾਂ ਹਵਾ ਖਾਤਰ। ਚਾ ਕੋਈ ਚੱਕਰ ਨਹੀਂ। ਲੈ ਬਾਈ, ਇਹ ਲੈ ਬਾਈ, ਆ ਵੀ ਆ ਗਿਆ। ਦੋ ਬੱਚਿਆਂ ਦੀ ਤਾਂ ਇੰਨਾ ਹੀ ਉਡਾਈ ਹੋ ਗਈ। ਇੱਕ ਗੁਲਾਬੀ ਟੂਸੇ ਵਾਲਾ ਹੋਰ ਆ ਬਈ ਆਪਣਾ, ਉਹਦੀ ਉਡਾਈ ਹੋਈ ਹੋਈ ਹੈ, ਠੀਕ ਹੈ। ਤਿੰਨ ਜਾਂ ਚਾਰ ਬੱਚਿਆਂ ਦੀ ਉਡਾਈ ਹੋਈ ਹੋਈ ਹੈ ਇਹਨਾਂ 'ਚ। ਇੱਕ ਤਾਂ ਉਹ ਉੱਡਣ ਵਾਲੇ 'ਚ ਬੈਠਾ, ਇਹਨੂੰ ਹਿਲਾ ਦਿੰਦੇ ਹਾਂ, ਇਹ ਉੱਡ ਲੂਗਾ ਇਕੱਲਾ। ਇਹ ਗਲਤ ਬੈਠਾ ਇਹਨਾਂ 'ਚ, ਖੜ੍ਹ ਜਾਓ, ਖੜ੍ਹ ਜਾਓ, ਉਹਨੂੰ ਪਤਾ ਲੱਗ ਗਿਆ ਹਿਲਾਉਣਾ ਆ ਗਿਆ ਤਾਂ। ਹਾਂ, ਆ ਬੈਠਾ। ਓਏ ਓਏ, ਤੂੰ ਨਾ ਉੱਡੀ, ਹੁਣ ਤੂੰ ਬਹਿ ਕੇ ਆਇਆ, ਉੱਡਿਆ ਗਾ। ਚੱਲ ਓਏ ਤੂੰ, ਓਏ ਓਏ ਓਏ, ਬਹਿ ਜਾ, ਬਹਿ ਜਾ, ਬਹਿ ਜਾ, ਫੇਰ ਚੱਲ ਪਿਆ ਬਈ ਇਹ ਤਾਂ। ਉਹਨੂੰ ਉਡਾਉਣਾ ਸੀ ਯਾਰ, ਉੱਡ ਗਿਆ ਇਹ। ਕੋਈ ਨਾ, ਉਹਨੂੰ ਉਡਾ ਦਈਏ ਇਕੱਲੇ ਨੂੰ ਆਪਾਂ, ਜਿਹੜਾ ਇਹਦੇ ਪਿੱਛੇ ਬੈਠਾ। ਉਹ ਚੱਲਿਆ। ਆ ਗਿਆ। ਗੁਲਾਬੀ ਟੂਸੇ ਵਾਲਾ ਤਾਂ ਫਿਰਦਾ ਬਈ, ਠੱਪੇ ਮਾਰਦਾ। ਹੈਂ, ਬਸ ਇਹਨੂੰ ਇੰਨਾ ਇੰਨਾ ਬਹੁਤ ਆ ਯਾਰ। ਆਇਆ। ਨਾ ਨਾ ਨਾ, ਥੱਲੇ ਨਹੀਂ, ਥੱਲੇ ਨਹੀਂ। ਥੱਲੋਂ ਯਾਰ ਕਬੂਤਰ ਬੰਦ ਕਰਾਉਣੇ ਇੱਕ ਮਿੰਟ ਆਪਾਂ ਡੈਡੀ ਨੂੰ ਕਹਿ ਕੇ। ਉਹ ਚੜ੍ਹਦਾ ਬਈ।
ਆ ਗਿਆ ਇਹ ਤਾਂ ਆਪਣਾ। ਇੱਕ ਕੱਲ੍ਹ ਨਹੀਂ ਮੁੜਿਆ ਯਾਰ, ਉਹ ਗੋਲੇ ਆ, ਗੋਲੇ ਆਪਾਂ ਯਾਰ। ਲੈ ਬਈ ਬਹਿ ਗਿਆ ਤੇ ਆਪਾਂ ਥੱਲੋਂ ਬੰਦ ਕਰਾ ਦਈਏ ਯਾਰ। ਲੈ ਬਈ ਇੱਕ ਤਾਂ ਆਪਣਾ ਆਹ ਫਿਰਦਾ ਬੱਚਾ, ਉਹੀ ਦੂਰੀ ਵਾਰ ਉੱਡ ਗਿਆ। ਇੱਕ ਇਹਦੇ ਨਾਲ ਉੱਡਿਆ ਫਿਰਦਾ ਕਾਲ ਪੁੱਛ ਆਪਣਾ, ਗੁਲਾਬੀ ਟੂਸਾ ਇਹਦਾ ਵੀ, ਠੱਪੇ ਮਾਰਦਾ ਫਿਰਦਾ ਇਹਦੇ ਪਿੱਛੇ ਪਿੱਛੇ ਹੀ। ਠੀਕ ਹੈ, ਆਹ ਆਉਂਦਾ ਆਹ ਹੁਣ ਇੱਕ ਆਹ ਉੱਡਿਆ ਅੱਜ, ਇਹ ਆ ਲਓ। ਦੋ ਬੱਚੇ ਤਾਂ ਆਪਣੇ ਹੋਏ ਪਏ ਆ ਸੈੱਟ, ਘਰੇ ਉੱਡੇ ਫਿਰਦੇ ਆ। ਆਹ ਕਿੱਧਰ ਨੂੰ ਗਿਆ? ਇੱਕ ਯਾਰ ਹਵਾ ਹੀ ਚੱਲੀ ਜਾਂਦੀ, ਹਵਾ ਜੀ ਕਰਕੇ ਕੰਮ ਖਰਾਬ ਹੋਈ ਜਾਂਦਾ, ਕੋਈ ਚੱਕਰ ਨਹੀਂ। ਆਹ ਗਿਆ ਦਾ ਆਪੀ। ਆ ਗਿਆ ਬਈ, ਆਇਆ। ਇੱਕ ਯਾਰ ਇਕੱਲੇ ਹੱਥ ਨਾਲ ਚੱਕਣਾ ਬਹੁਤ ਔਖਾ ਹੋ ਜਾਂਦਾ। ਢੰਗ ਆਇਆ ਜੇ ਦੋ ਬੱਚੇ ਹੋਣ ਨਾ, ਬੱਚੇ ਵੀ ਬੈਠੇ ਬਾਹਲੇ ਆ ਉੱਤੇ ਨਾ ਛਤਰੀ ਤੇ। ਤੇ ਵਧੀਆ ਉੱਡਿਆ ਫਿਰਦਾ ਬਈ, ਆਹ ਫਿਰਦਾ ਕਾਲ ਪੁੱਛਾ ਜਿਹਾ, ਜਮਾਂਦਰੂ ਆ ਇਹਦੇ। ਤੇ ਇੱਕ ਉੱਡਿਆ ਆਪਣਾ ਉਹ ਬੈਠਾ ਇੱਕ। ਚੱਲ ਇਹਨੂੰ ਵੀ ਤਾਰ ਲੈਂਦੇ ਆ ਇੱਕ ਮਿੰਟ ਬਈ, ਬਾਅਦ ਚੋਂ ਬਣਾਉਣੇ ਵੀਡੀਓ। ਉਹ ਚੜ੍ਹੀ ਜਾਂਦਾ ਕੋਈ ਬੱਚਾ ਪਰਾਂ ਹਵਾ ਕਰਕੇ, ਤਾਰ ਕੇ ਬੰਦ ਕਰ। ਇੱਕ ਆਹ ਸੀ ਤੇ ਉਹ ਦੂਜਾ ਕਿੱਧਰ ਗਿਆ? ਟੂਸੇ ਜਿਹੇ ਵਾਲਾ, ਟੋਪੀ ਜਿਹੀ ਵਾਲਾ ਯਾਰ, ਉਹ ਵੀ ਉਰੀ ਫਿਰਦਾ ਮੇਰੇ ਸਾਹ ਚਾਹ ਨਹੀਂ ਆਉਂਦਾ। ਉਹ ਜਾਂਦਾ ਬਈ। ਲੈ ਬਈ ਆਹ ਤਾਂ ਬਹਿ ਗਿਆ ਆਪ ਹੀ। ਤੇ ਉਹ ਆ ਫਿਰਦਾ ਇੱਕ ਟੁੱਸੇ ਵਾਲਾ, ਲੈ ਰੱਬ ਜਿਹਾ ਲੱਗਿਆ ਬਈ ਕੱਲੀ। ਆਹ ਤਾਂ ਵੀ ਉੱਡਿਆ ਬਈ, ਆਪਾਂ ਉਡਾਇਆ ਵੀ ਨਹੀਂ, ਕੱਲੀ ਫਿਰਦਾ ਠੱਪੇ ਮਾਰਦਾ। ਆ ਜੂਗਾ ਬਈ ਇਹ, ਇਹਦਾ ਆਪਾਂ ਨੂੰ ਪਤਾ ਆ ਜੂਗਾ। ਇਹ ਪਹਿਲਾਂ ਵੀ ਹੁਣ ਚੜ੍ਹ ਕੇ ਹਟਿਆ, ਦੂਜੀ ਵਾਰ ਫੇਰ ਚੜ੍ਹ ਗਿਆ। ਹਵਾ ਇੱਕ ਉੱਧਰੋਂ ਆਉਂਦੀ ਹੈ ਨਾ ਬਈ, ਉੱਧਰ ਨੂੰ ਹੀ ਜਾਂਦਾ ਜਿੱਧਰ ਨੂੰ ਹਵਾ ਆਉਂਦੀ ਹੈ। ਇੱਕ ਮਿੰਟ ਬਈ ਉਹਨੂੰ ਤਾਰ ਲਈ ਉਛਾਲ ਕੇ, ਠੀਕ ਹੈ। ਮੈਂ ਕਿਹਾ ਸੂਰਜ ਦੇ ਉਹਲੇ ਹੋ ਗਏ ਯਾਰ, ਦਿਖ ਨਹੀਂ ਰਿਹਾ। ਚਲੋ ਆਉਣ ਦੋ ਬਈ, ਉਹਨੂੰ ਤਾਰਦੇ ਆ, ਠੀਕ ਹੈ, ਉਛਾਲ ਕੇ। ਉਹ ਬਈ 2 ਵੱਜ ਗਏ, 2 ਵਜੇ 5 ਮਿੰਟ ਹੋ ਗਏ, ਆਪਾਂ ਇਹਨਾਂ ਬੰਦ ਕਰ ਦਈਏ ਯਾਰ। ਥੱਲੇ ਬੈਠੇ ਆ, ਉਹਨਾਂ ਨੂੰ ਵੀ ਕਰ ਦਈਏ ਯਾਰ ਬੰਦ, ਠੀਕ ਹੈ।
ਬੱਚੇ ਆਪਾਂ ਦੇਖ ਲਏ ਕਿੰਨੇ ਆਪਣੇ ਬਾਹਰ, 2, 4, 5, 2, 4 ਤਾਂ ਉਹ ਬੈਠੇ ਪਰਾਂ ਪਿੱਛੇ, ਤੇ 2 ਆ ਸੀ, 6, 7, 8, ਤੇ 2 ਆਪਣੇ ਆ ਬਾਹਰ ਛੱਡੇ ਹੋਏ ਸੀ, 2 ਛੱਡੇ ਹੋਏ ਸੀ, 8 ਬਚੇ ਸੀ ਆਪਣੇ, 3 ਬਚੇ ਨਹੀਂ ਮੁੜੇ। 3 ਚ ਆਪਣੇ 8 ਬਚਿਆਂ 'ਚ ਆਪਣੇ 4 ਬੱਚੇ ਲੱਗ ਗਏ, 4 ਬੱਚੇ ਉਡਾਉਣ ਵਾਲੇ ਆ, ਉਹ ਕਾਲਾ, 5 ਲੱਗ ਗਏ, ਕਾਲਾ ਤੇ ਲਾਲ, ਇੱਕ ਆਪਣਾ ਲਾਲ ਟੂਸੇ ਵਾਲਾ ਤੇ ਲਾਲ ਪੂਛ ਵਾਲਾ, ਇਹ ਰਹਿੰਦਾ ਗਜਾਉਣ ਵਾਲਾ। ਦੂਜੇ ਦੀ ਉਡਾਈ ਹੋ ਗਈ 5 ਦੀ ਬਈ। ਠੀਕ ਹੈ, ਤੇ ਇਹਨਾਂ ਨੂੰ ਕਰਦੀ ਅੰਦਰ, ਨਾਲ ਆਪਾਂ ਉਹਨਾਂ ਨੂੰ ਕਰਦੀ ਅੰਦਰ ਯਾਰ। ਚਲੋ ਚਲੋ ਚਲੋ। ਆਹ ਦੇ ਪੱਠੀਆਂ ਬਣੀਆਂ ਪਈਆਂ, ਦਾਣੇ ਖਾ ਲੈਣਗੀਆਂ। ਸਵੇਰ ਦੇ ਕਬੂਤਰ ਬਾਹਰ ਸੀ। ਲੈ ਬਈ ਇਹਨਾਂ ਨੂੰ ਵੀ ਕਰਦੀ ਹੈ, ਵਗ ਜਾਣਗੇ ਬਾਹਰ, ਫੜ ਕੇ ਕੱਢ ਦਈਏ ਯਾਰ। ਇੱਕ ਮਿੰਟ ਬਾਈ, ਆਹ ਲੰਡਾ ਕਰਤਾ ਸੀ ਆਪਾਂ, ਜਾਮ ਹੋਇਆ ਪਿਆ ਯਾਰ ਇਹ, ਸ਼ਾਇਦ ਹੀ ਬਚੇ ਯਾਰ ਬਾਈ ਇਹ ਤੇ ਇੱਕ ਦੂਜਾ। ਆਪਾਂ ਆਪਦੇ ਵੱਲੋਂ ਕੋਸ਼ਿਸ਼ ਕਰੀ ਜਾਂਦੇ ਆ, ਦਵਾਈ ਵੀ ਦੇ ਕੇ ਹਟੇ ਆ, ਥੱਲੋਂ ਦਵਾਈ ਲੈ ਕੇ ਆਵਾਂਗੇ, ਉਹ ਲਾਵਾਂਗੇ ਅੱਜ ਇਹਨਾਂ ਨੂੰ। ਬਾਹਲੇ ਡੈੱਡ ਹੋਏ ਪਏ ਯਾਰ। ਚੱਲ ਕੋਈ ਚੱਕਰ ਨਹੀਂ, ਚੱਕ ਕੇ ਕਰ ਦਿੰਦੇ ਅੰਦਰ। ਜਾਨ ਜੀ ਨਹੀਂ ਰਹੀ ਯਾਰ ਘਾਟੇ ਜਿਹੇ ਇਹਦੇ। ਇੱਕ ਆਪਣੇ ਉੱਤਲੇ ਖੁੱਡੇ ਯਾਰ ਥੋੜ੍ਹੇ ਨੀਵੇਂ ਆ ਨਾ, ਹੋਰ ਕੋਈ ਚੱਕਰ ਨਹੀਂ। ਆਹ ਛੁੱਟੀ ਕਰਾਉਣੇ ਯਾਰ ਖੁੱਡੇ ਆ ਆਪਣੇ ਕੋਲ ਇੱਕ ਪਈ ਆ ਨਾ, ਤਿੰਨ ਪਾਉਣੇ ਆ ਹੁਣ ਖੁੱਡੇ ਉਰੇ, ਤਿੰਨ ਖੁੱਡੇ ਕਰ ਦੇਣੇ ਆਪਾਂ ਉੱਤੇ ਯਾਰ, ਠੀਕ ਹੈ। ਤਿੰਨ ਕੰਧਾਂ ਕਢਾ ਦੇਣੀ, ਇੱਕ 'ਚ ਬੱਚੇ, ਇੱਕ 'ਚ ਪੱਠੇ, ਇੱਕ 'ਚ ਪੱਠੀਆਂ, ਐਂ ਕਰਨਾ ਬਈ ਕੰਮ। ਜੂਨ 'ਚ ਕਰਾਵਾਂ ਆਪਾਂ, ਚਾਰ ਬਾਜ਼ੀਆਂ ਛੱਡ ਕੇ ਫਿਰ ਖੁੱਡੇ ਪਾਉਣ ਤੇ ਉੱਤੇ, ਠੀਕ ਹੈ। ਜਾਲ ਵਗੈਰਾ ਤਾਂ ਆਪਾਂ ਲਾਉਂਦੇ ਨਹੀਂ, ਫੇਰ ਦੇਖਾਂਗੇ। ਓਏ ਨਾ, ਆਹ ਦੇਖ ਬੱਚਾ ਇਹ, ਆਹੀ ਕੰਮ ਹੈ, ਮੈਂ ਤਾਂ ਹੀ ਪਾ ਰਿਹਾ ਸੀ ਯਾਰ। ਇਹਨੂੰ ਬਾਹਰ ਹੀ ਰੱਖਦੇ ਹਾਂ ਬਾਈ ਆਪਾਂ ਯਾਰ, ਬਾਹਰ ਉਰੇ ਰੱਖਦੇ ਹਾਂ ਇਹਨੂੰ, ਬਾਅਦ 'ਚੋਂ ਇਹ 'ਚ ਛੱਡ ਦਾਂਗੇ ਪਾਣੀ ਵਗੈਰਾ ਦੇ ਕੇ ਯਾਰ। ਪਾਣੀ ਦਿੰਦੇ ਆ ਉਹਨੂੰ ਤੇ ਇਹਨਾਂ ਨੂੰ ਕਰਦੇ ਬਈ ਅੰਦਰ, ਠੀਕ ਹੈ। ਲੈ ਬਈ ਆ ਵੀ ਕੱਢਤੇ ਉਰੋਂ ਹੀ ਆਪਾਂ ਅੱਜ ਦੂਰੋਂ, ਆਦਤ ਆਪੀ ਜਾਣਗੇ ਹੌਲੀ ਹੌਲੀ, ਆਦਤ ਇਹਨਾਂ ਨੂੰ ਵੀ ਐਂ ਪੈ ਜੂ। ਆਹ ਇੱਕ ਰਹਿ ਗਿਆ। ਘਾਟੇ ਵਾਧੇ ਸਾਰੇ ਚੱਲਣਗੇ ਬਈ, ਆਦਤ ਆਪੀ ਦਾਣੇ ਖਾਣਗੇ ਦੂਜੇ ਕਬੂਤਰਾਂ ਨੂੰ ਦੇਖ ਕੇ, ਠੀਕ ਆ ਨਾ। ਤੇ ਉਹਨੂੰ ਆਪਾਂ ਪਾਣੀ ਦੇ ਦਿੰਦੇ ਆ। ਲੈ ਬਈ ਇਹਨੂੰ ਕਰਤਾ, ਪਾਣੀ ਪਾ ਦਿੰਦੇ ਆ ਅੰਦਰ।
ਆਹ ਤਾਂ ਫਿਰਦੀ, ਇਹਨਾਂ ਨੂੰ ਵੀ ਯਾਰ ਦੇਖਦੇ ਆ, ਕੱਢਦੇ ਆ ਯਾਰ ਕਬੂਤਰ ਇੱਕ ਅੱਧਾ ਜਦੋਂ ਨੂੰ ਬਾਈ ਆਊ ਦੇਖੀ ਜਾਊ। ਥੋੜਾ ਜਿਹਾ ਗਰਮ ਹੈ, ਕੋਈ ਚੱਕਰ ਨਹੀਂ। ਕਦੋਂ ਇਹ ਤਾਂ ਮਗਰੋਂ ਸ਼ਾਮ ਨੂੰ ਪਾਵਾਂਗੇ ਨਾ ਠੰਡਾ ਪਾਣੀ, ਠੀਕ ਹੈ। ਬਾਹਲਾ ਗਰਮ ਨਹੀਂ ਹੈਗਾ, ਨੋਰਮਲ ਹੀ ਆ। ਉਰੇ ਆਪਦਾ ਪੀ ਪੀ ਆਏ ਓਏ, ਆ ਆ ਆ ਆ ਆ। ਲੈ ਬਈ। ਉਹਨੂੰ ਦੇ ਦਈਏ ਯਾਰ ਪਾਣੀ, ਉਹ ਬੈਠਾ ਜਿਹੜਾ। ਤੇ ਖੁੱਡਾ ਲਾਉਣੇ ਆ ਬਈ, ਚੱਲਦੇ ਆ ਥੱਲੇ ਆਪਾਂ। ਹਾਂ ਬਈ, ਠੀਕ ਹੈ। ਆ ਆਪਣਾ ਅੱਜ ਇੱਕ ਬੱਚਾ ਮੁੜਿਆ ਆ, ਆਪਾਂ ਹੁਣੀ ਅੰਦਰ ਕਰਤਾ, ਠੀਕ ਹੈ। ਇੱਕ ਬੱਚਾ ਆਪਣਾ ਮੁੜਿਆ ਆ, ਉਹ ਆਪਾਂ ਕਰਤਾ ਅੰਦਰ। ਤਿੰਨ ਪੱਠੀਆਂ ਨੇ ਆਪਣੀਆਂ। ਤੇ ਆਹ ਦੇਖ ਲਓ ਬਈ ਦੁੱਧ, ਕੋਈ ਲੱਸੀ ਨਹੀਂ ਬਈ, ਲੋ ਕੋਈ ਪੂਰਾ ਦੁੱਧ ਤੁਹਾਡੇ ਸਾਹਮਣੇ ਲਾਉਣੇ ਆ, ਠੀਕ ਹੈ। ਠੀਕ ਹੈ ਜੀ, ਵੀਡੀਓ ਬਣੀ ਯਾਰ, ਇਹ ਖੜਮੀ ਵੀਡੀਓ ਬਣੂ ਬਈ ਯਾਰ, ਐਂ ਦੀਂਦਾ ਮੈਨੂੰ ਪੱਕਾ ਦਿਖ ਵੀ ਨਹੀਂ ਰਿਹਾ, ਤੁਹਾਨੂੰ ਦਿਖਾ ਕੇ ਫੇਰ ਹੀ ਦਿਖਾਵਾਂਗੇ ਆਪਾਂ। ਆਹ ਦੇਖ ਲਓ ਬਈ, ਠੀਕ ਹੈ, 60 ml, 50-60 ml ਹੈ ਦੁੱਧ। ਤੇ ਆਹ ਆ ਗਈ ਆਪਣੀ ਪਹਿਲੀ ਕਬੂਤਰੀ, ਚਿੱਟੀਆਂ ਦੀ ਕਾਲੀ ਚੀਨੀ ਬਈ, ਕਾਲਾ ਟੂਸਾ, ਗੁਲਾਬੀ ਟੂਸਾ, ਕੱਛਾਂ, ਪੂਛ ਬਈ, ਬਦਾਮ ਤੇ ਉਹ ਖਾਧੇ ਹੋਏ ਨੇ, ਠੀਕ ਹੈ। ਇਹਨੂੰ ਲਾਉਣ ਲੱਗਿਆ ਦੁੱਧ ਬਈ। ਇੱਕ ਮਿੰਟ ਬਈ, ਫੜੀ ਨਹੀਂ ਗਈ ਚੱਜ ਨਾਲ। ਨਾ, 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 ਨਾ। ਇੱਕ ਯਾਰ ਲੋਰ ਨਹੀਂ ਚੱਜ ਦੀ ਬਾਈ, ਜਿਹਦੇ ਵਿੱਚ ਆਈ ਨਹੀਂ ਹੱਥ ਚੱਜ ਨਾਲ। ਆਹ ਦੇਖ ਲਓ, ਇੰਨਾ ਕੁ ਲਾਤਾ, ਅੱਧਾ ਕੁ ਰਹਿ ਗਿਆ। ਸਾਰਾ ਦੁੱਧ ਲਾਉਣੇ ਆ। ਆਹ ਤੁਹਾਨੂੰ ਦਿਖਾਈ ਦਿੰਦਾ ਯਾਰ, ਮੈਂ ਦਿਖਾਇਆ ਗਿਆ। ਤੇ ਠੀਕ ਹੈ ਬਈ, ਆ ਸੀ। ਹੁਣ ਇਹਦਾ ਢਿੱਡ ਦੇਖ ਲਓ, ਤੇ ਜਦੋਂ ਦੁੱਧ ਲੱਗ ਗਿਆ ਫੇਰ ਦਿਖਾਉਣਾ। ਥੱਲੇ ਛੱਡ ਕੇ ਉਰੇ ਦਿਖਾਉਣ ਨਾਲ। ਕੱਲ੍ਹ ਨੂੰ ਇਹਨੂੰ ਉਡਾਵਾਂਗੇ ਆਪਾਂ ਬਈ। ਲੈ ਬਈ, ਕਰ ਲਓ ਸ਼ੌਂਕ ਦੁੱਧ ਨਾਲ ਢਿੱਡ ਇਹਦਾ ਫੁੱਲਿਆ ਹੋਇਆ ਕਬੂਤਰੀ ਦਾ, ਠੀਕ ਹੈ। ਦੇਖੋ ਬਈ, ਆਪਦਾ ਪਿਓ ਉੱਡ ਗਿਆ ਬਈ, ਮੂਹਰੋਂ ਦੇਖ ਲਓ, ਮੂੰਹ ਚੋਂ ਦੁੱਧ ਨਿਕਲਦਾ, ਠੀਕ ਹੈ। ਆਹ ਰਹਿ ਗਈਆਂ, ਇਹਨਾਂ ਦੇ ਵੀ ਲਾਉਣੇ ਆ ਬਈ। ਤੁਹਾਨੂੰ ਇੱਕ ਦਿਖਾਤੀ ਤੇ ਆਹ ਦੋ ਦੇ ਬਈ ਮੈਂ ਲਾ ਦਿੰਦਾ। ਕਦੋਂ ਯਾਰ ਵੀਡੀਓ ਬਣਦੀ ਨਹੀਂ ਇਕੱਲੇ ਬੰਦੇ ਤੋਂ, ਠੀਕ ਹੈ ਭਰਾ। ਆਹ ਦੁੱਧ ਦੇਖ ਲਓ, ਅੱਧਾ ਲੱਗ ਗਿਆ, ਆਹ ਵੀ ਲਾਉਣਾ ਬਈ, ਠੀਕ ਹੈ, 60-60 ml। ਤੇ ਜਿਹੜਾ ਇੱਕ ਉੱਧਰ ਰਹਿ ਗਿਆ, ਉਹਨੂੰ ਵੀ ਲਾਊਂ ਕਬੂਤਰ ਨੂੰ, ਠੀਕ ਹੈ ਭਰਾ।